ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਮਾੜੀ ਘਟਨਾ ਵਾਪਰੀ ਸਚਿਕੰਸ਼ ਜਮੰਦਰ ਸਾਹਿਬ ਦੀ ਅਕਾਊਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ ਜਿਹਦੇ ਨਾਲ ਇੱਕ ਮੁਲਾਜ਼ਮ ਦੇ ਜਿਹਦਾ ਨਾਮ ਦਰਬਾਰਾ ਸਿੰਘ ਅਕਾਊਂਟ ਕਰਤਾ ਉਹਦੇ ਕਾਫੀ ਨਮੀਂ ਛੱਟ ਲੱਗ ਗਈ ਅਸੀਂ ਜੇ ਇਹਦੀ ਪੜਤਾਲ ਜਿਹੜੀ ਇਮੀਡੀਏਟਲੀ ਕਰਨ ਤੈਪ ਟੈਕ ਚੀਫ ਨੂੰ ਵੀ ਪੜਤਾਲ ਕਰਕੇ ਇਹਦੀ ਰਿਪੋਰਟ ਦਿੱਤੀ ਜਾਵੇ ਕਿਉਂਕਿ ਜਿਹੜਾ ਵੀ ਮੁਲਾਜ਼ਮ ਜਿਹਨੇ ਵੀ ਮੁਲਾਜ਼ਮ ਨੇ ਇਹ ਕਾਰਵਾਈ ਕੀਤੀ ਆ ਉਹਨਾਂ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰਨਾ ਹੈ ਬਾਕੀ ਜਿਹੜੀ ਵੀ ਸ਼ਾਸਨਿਕ ਕਾਰਵਾਈ ਹੋਗੀ ਉਹ ਅਸੀਂ ਪੋਲਿਸ ਨੂੰ ਜੇਸ ਦਵਾਂਗੇ ਕਿ ਪੋਲਿਸ ਵੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ ਹਰੇਕ ਮਲਾਜਮ ਤੇ ਕੋਈ ਲਿਹਾਇ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਨਿਯਮਾਂ ਨੂੰ ਖਰਾਬ ਕਰਦਾ ਜਿਹੜਾ ਸਾਡੇ ਪ੍ਰਬੰਧ ਨੂੰ ਵਿਗਾੜ ਰਿਹਾ ਚਾਹੇ ਕੋਈ ਵੀ ਮਲਾਜਮ ਕੋਈ ਜੇ ਇੱਕ ਮਲਾਜਮ ਇਨਵੋਲ ਹੋਵੇ ਚਾਹੇ 2013 ਜਿੰਨੇ ਵੀ ਮਲਾਜਮ ਇਨਵੋਲ ਹੋਏ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂ ਹੰਸ ਤਦ ਉਹ ਇੱਕ ਮਾਮਾ ਆਪੀ ਜੇ ਇੱਕ ਘਟਨਾ ਅੱਜ ਲਗਭਗ ਸਵਾ 1 ਵਜੇ ਜਦੋਂ ਸਾਰੇ ਪ੍ਰਸ਼ਾਸਨ ਅਸ਼ਗ ਰਏ ਸੀਗੇ ਤੇ ਉਹ ਮਲਾਜਮ ਵੀ ਪ੍ਰਸ਼ਾਸਨ ਅਸ਼ਗ ਰਿਹਾ ਸੀ ਉਹਨਾਂ ਨੇ ਉਸ ਸਮੇਂ ਇਹ ਕਾਰਵਾਈ ਜਾਂ ਦੀ ਸੀ ਕੋਈ ਜੀ ਕਰਨੀ ਹੈ ਕਿ ਇਹ ਪਰਿਵਾਰਕ ਮਸਲਾ ਜਿਹਾ ਆਪੋ ਦੀ ਇਹ ਇਹ ਜੋ ਮੈਨੂੰ ਪਤਾ ਲੱਗਾ ਕਿ ਇਹ ਉਹਨਾਂ ਦੇ ਨਿੱਜੀ ਪਰਿਵਾਰਕ ਝਗੜਾ ਸੀ ਤੇ ਉਹਨਾਂ ਦਾ ਘਰ ਦਾ ਝਗੜਾ ਸੀਗਾ ਤਾਂ ਉਹ ਪਿਛੋਂ ਘਰੋਂ ਵੀ ਮੈਨੂੰ ਪਤਾ ਲੱਗਾ ਕਿ ਇਹ ਤਕਰਾਰਬਾਜ਼ੀ ਚੱਲਦੀ ਆਈ ਹੈ ਤੇ ਉਹ ਆ ਗਏ ਇੱਥੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜੋ ਬਹੁਤ ਮਾਗਰਬ ਮਤਬਾਕੀ ਲੜਨਾ ਆ ਅਹੀ ਅਹੀ ਤੁਰੰਤ ਪੂਸ਼ ਕਰਕੇ ਕਾਰਵਾਈ ਤੁਰੰਤ ਬ੍ਰਾਂਚ ਕੰਮ ਕਰ ਦੇ ਦੋਗੇ ਇੱਕੋ ਜਗ੍ਹਾ ਕੰਮ ਕਰਨਾ ਨਹੀਂ ਇਹ ਦੋਵੇਂ ਹੀ ਦਫਤਰ ਦਰਬਾਰ ਸਾਹਿਬ ਇੱਕ ਕਾਨਫਰੰਸ ਚਾ ਦੂਜਾ ਲਾਗੇ ਨਾਲ ਹੀ ਬ੍ਰਾਂਚਾਂ ਬ੍ਰਾਂਚ ਉੱਚ ਕੰਮ ਕਰ ਰਿਹਾ ਤੇ ਇਹ ਇਹ ਕਿਉਂਕਿ ਡਿਊਟੀ ਕਰਨ ਨਾਲ ਆ ਇਸ ਕਰਕੇ ਇੱਕ ਦੂਜੇ ਨੂੰ ਰਜਾਨਾ ਮਿਲਦੇ ਵੀ ਆ ਤੇ ਪਰਿਵਾਰਕ ਰਿਸ਼ਤੇ ਵੀ ਜਨ ਹਜੇ ਤੱਕ ਤੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ